ਹਾਂਜੀ ਭਾਟੀਆ ਜੀ, ਅ, ਕਿਸ ਮੁੱਦੇ ਨੂੰ ਲੈ ਕੇ ਆਪਾਂ ਅੱਜ ਜਿਹੜਾ ਧਰਨਾ ਲਾਇਆ, ਉਹਦੇ ਬਾਰੇ ਬਰੀਫਿੰਗ ਦਿਓ।
ਤੁਹਾਡਾ ਸਾਰਿਆਂ ਦਾ ਇੱਥੇ ਆਏ ਤੇ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਹੈਲਪ ਕਰਦੇ ਆ। ਅੱਜ ਤੁਹਾਡੀ ਹੈਲਪ ਇਸ ਕਰਕੇ ਲੈ ਰਹੇ ਆ, ਅਸੀਂ ਨਵਾਂ ਸ਼ਹਿਰ ਦੇ ਵਿੱਚ ਜਿਹੜੀ ਡੰਪ ਤੇ ਮਿੱਟੀ ਪਈ ਸੀ, ਉਹਦਾ ਬਿੱਲ, ਉਹਨਾਂ ਦਾ ਹਿਸਾਬ ਮੰਗਦੇ ਪਏ ਆ। ਉਹਦੇ 'ਚ ਘਪਲਾ ਹੋਇਆ। ਅਸੀਂ ਈਓ ਸਾਹਿਬ ਨੂੰ ਤਿੰਨ ਵਾਰੀ ਲਿਖ ਕੇ ਦੇ ਚੁੱਕੇ ਹਾਂ, ਏਡੀਸੀ ਸਾਹਿਬ ਨੂੰ ਲਿਖ ਕੇ ਦੇ ਚੁੱਕੇ ਹਾਂ, ਡੀਸੀ ਸਾਹਿਬ ਨੂੰ ਲਿਖ ਕੇ ਦੇ ਚੁੱਕੇ ਹਾਂ, ਕੋਈ ਅਸਰ ਨਹੀਂ ਹੋ ਰਿਹਾ। ਆਰਟੀਆਈ ਵੀ ਪਾਈ ਹੈ, ਆਰਟੀਆਈ ਦਾ ਟਾਈਮ ਲੰਘਣ ਤੋਂ ਬਾਅਦ ਅਪੀਲ ਵੀ ਪਾਤੀ। ਉਹਦੀ ਅਪੀਲ ਵੀ ਪੰਤਾਲੀ ਦਿਨ ਦਾ ਟਾਈਮ ਹੁੰਦਾ, ਤੁਸੀਂ ਸਭ ਜਾਣਦੇ ਹੀ ਹੋ, ਉਹਦਾ ਟਾਈਮ ਵੀ ਲੰਘ ਚੁੱਕਾ। ਪਤਾ ਨਹੀਂ ਇਸ ਅਫਸਰਾਂ ਦੇ ਕਿਹੜੀ ਸਰਕਾਰ ਦਾ ਕਿੱਦਾਂ ਦਾ ਦਬਾਅ ਹੈ, ਕਿਉਂ ਪਾ ਰਿਹਾ ਦਬਾਅ, ਇਹ ਰੱਬ ਜਾਣੇ। ਪਰ ਇਹ ਸ਼ਹਿਰ ਦੇ ਪੈਸੇ ਹੈ ਤੇ ਮੈਂ ਔਰ ਮੇਰੇ ਜਿਹੜੇ ਨਾਲ ਸਾਥੀ ਹੈ, ਕੌਂਸਲਰ ਹੈ, ਸਾਰਿਆਂ ਨੇ ਸਲਾਹ ਕੀਤੀ ਹੈ ਕਿ ਸਾਡਾ ਕੋਈ ਪੇਸ਼ ਨਹੀਂ ਜਾ ਰਹੀ, ਅਸੀਂ ਹਰ ਰੋਜ਼ ਇੱਥੇ ਧਰਨੇ ਤੇ ਬੈਠਾਂਗੇ ਜਿੰਨੀ ਦੇਰ ਤੱਕ ਸਾਨੂੰ ਹਿਸਾਬ ਨਹੀਂ ਮਿਲਦਾ। ਸਾਡਾ ਮਿਹਨਤ ਹੈ।
ਕਿਤਨਾ ਘੋਟਾਲਾ ਘੋਟਾਲਾ ਕਿੰਨਾ ਆਸ਼ੰਕਾ ਹੈਗਾ ਆਪਣੇ ਕੋਲ?
ਦੇਖੋ, ਬਾਰ-ਬਾਰ ਇੱਕ ਗੱਲ ਕਰ ਚੁੱਕੇ ਵੀ ਦੋ ਢਾਈ ਤਿੰਨ ਲੱਖ ਦੀ ਮਿੱਟੀ ਇੱਥੇ ਪਈ ਹੈ, ਅੰਦਾਜ਼ਾ ਤੀਹ ਪੈਂਤੀ ਲੱਖ ਦਾ ਬਿੱਲ ਬਣਿਆ। ਅਸੀਂ ਉਹ ਜਿਹੜਾ ਘਪਲਾ ਹੋਇਆ, ਅਸੀਂ ਉਹ ਉਜਾਗਰ ਕਰਨਾ ਚਾਹੁੰਦੇ, ਲੋਕਾਂ ਨੂੰ ਦੱਸਣਾ ਚਾਹੁੰਦੇ ਵੀ ਸ਼ਹਿਰ ਦੇ ਵਿੱਚ ਜਿਹੜਾ ਆਹ ਘਪਲਾ ਹੋਇਆ, ਕਿ ਕਮੇਟੀ ਦੇ ਜਿਹੜੇ ਵੀ ਮੁਲਾਜ਼ਮ ਨੇ ਕੀਤਾ, ਜਿਹੜੇ ਵੀ ਅਫਸਰ ਨੇ ਕੀਤਾ, ਅਸੀਂ ਕਿਸੇ ਮੁਲਾਜ਼ਮ ਦੇ ਖਿਲਾਫ ਨਹੀਂ ਆ, ਪਰ ਜਿਸ ਬੰਦੇ ਨੇ ਵੀ ਇਹ ਘਪਲਾ ਕੀਤਾ, ਉਹ ਸ਼ਹਿਰ ਦੇ ਪੈਸੇ ਹੈ, ਅਸੀਂ ਉਹਨੂੰ ਉਜਾਗਰ ਕਰਨਾ ਚਾਹੁੰਦੇ ਵੀ ਉਹਨੂੰ ਦੰਡ ਦਿੱਤਾ ਜਾਵੇ, ਉਹਨੂੰ ਫੜਿਆ ਜਾਵੇ।
ਤੁਸੀਂ ਲੀਗਲ ਨੋਟਿਸ ਭੇਜਿਆ ਸੀ, ਕੀ ਬਣਿਆ ਉਸਦਾ?
ਅਸੀਂ ਲੀਗਲ ਨੋਟਿਸ ਵੀ ਭੇਜਿਆ ਜੀ, ਮੈਂ ਤੁਹਾਨੂੰ ਦੱਸਿਆ ਸੀ ਆਰਟੀਆਈ ਵੀ ਪਾਈ ਹੈ ਜੀ। ਆਰਟੀਆਈ ਦਾ ਟਾਈਮ ਲੰਘਣ ਤੋਂ ਬਾਅਦ ਉਹਦੇ ਜੋ ਅਪੀਲ ਹੁੰਦੀ ਹੈ ਉਹ ਵੀ ਪਾਤੀ। ਤੁਹਾਨੂੰ ਦੱਸਿਆ ਪੰਤਾਲੀ ਦਿਨ ਦਾ ਟਾਈਮ ਵੀ ਲੰਘ ਗਿਆ, ਪਰ ਉੱਤੇ ਪ੍ਰੈਸ਼ਰ, ਅਫਸਰਾਂ ਉੱਤੇ ਪ੍ਰੈਸ਼ਰ ਵੀ ਕੁਝ ਨਹੀਂ ਕਰਨਾ ਉੱਤੇ, ਉਹ ਨਹੀਂ ਹੋ ਰਿਹਾ।
ਅਗਲੀ ਕਾਰਵਾਈ ਕੀ ਹੈ?
ਨਹੀਂ, ਪਰ ਇਹ ਉਹ ਪੁੱਛਿਆ ਵੀ ਜਿਹੜਾ ਆਪਾਂ ਲੀਗਲ ਨੋਟਿਸ ਭੇਜਿਆ ਸੀ, ਉਹਦਾ ਅੱਗੇ ਦੁਬਾਰਾ ਕੋਰਟ ਦੇ ਵਿੱਚ ਕੋਈ ਪ੍ਰੋਸੀਜਰ, ਇਹਨਾਂ ਦਾ ਸਵਾਲ ਇਹ ਸੀਗਾ ਵੀ ਉਹਦੇ ਵਿੱਚ।
ਬਿਲਕੁਲ ਜੀ ਬਿਲਕੁਲ, ਜਿਹੜਾ ਜੋ ਪ੍ਰੋਸੈਸ ਹੈ, ਜਦੋਂ ਵੀ ਤੁਸੀਂ ਹਾਈ ਕੋਰਟ 'ਚ ਜਾਂਦੇ ਹੋ, ਇੱਕ ਪ੍ਰੋਸੈਸ ਹੁੰਦਾ।
ਹਾਂਜੀ।
ਉਹਦਾ ਪ੍ਰੋਸੈਸ ਇਹ ਹੁੰਦਾ ਵੀ ਤੁਸੀਂ ਕਿੱਥੇ ਕਿੱਥੇ ਕਿਹਨੂੰ ਕਿਹਨੂੰ ਐਪਲੀਕੇਸ਼ਨ ਦਿੱਤੀ ਜਾਂ ਕਿਹਦੇ ਅੱਗੇ ਤੁਸੀਂ ਫਰਿਆਦ ਕੀਤੀ, ਉਹ ਸਾਰਾ ਕੁਝ ਸਾਡੇ ਕੋਲ ਮਟੀਰੀਅਲ ਹੈਗਾ। ਆ ਸਾਰੇ ਪੇਪਰ ਮੇਰੇ ਕੋਲ ਹੈ, ਠੀਕ ਹੈ ਜੀ। ਇਹਨਾਂ ਦੇ ਵਿੱਚ ਅਸੀਂ ਈਓ ਸਾਹਿਬ, ਡੀਸੀ ਸਾਹਿਬ, ਆਹ ਸਾਰੇ ਪੇਪਰ ਮੇਰੇ ਕੋਲ ਜਿੰਨੇ ਵੀ ਪਏ ਹੈ, ਇਹ ਤੁਹਾਡੇ ਸਾਹਮਣੇ ਹੈ। ਇਹ ਇਹੀ ਧਰਨਾ ਵੀ ਇੱਕ ਪ੍ਰੋਸੈਸ ਇਹ ਦੇਖੋ, ਇਹ ਸਾਰੇ ਪ੍ਰੋਸੈਸ ਜਿਹੜੇ ਇੱਥੇ ਇੱਥੇ ਚੱਲਦੇ ਪਏ ਆ। ਹਾਈ ਕੋਰਟ ਨੇ ਵੀ ਇਹੀ ਕਹਿਣਾ ਵੀ ਤੁਸੀਂ ਸਿੱਧਾ ਸਾਡੇ ਕੋਲ ਕਿਉਂ ਆਏ, ਵੀ ਤੁਸੀਂ ਇਹਨਾਂ ਅਫਸਰਾਂ ਕੋਲ ਗਏ, ਤੁਹਾਡੀ ਨਹੀਂ ਸੁਣਵਾਈ ਹੁੰਦੀ। ਅੱਜ ਧਰਨੇ ਦਾ ਪ੍ਰੋਸੈਸ ਵੀ ਇਹੀ ਸਮਝ ਲਓ, ਅਸੀਂ ਤਾਂ ਕਹਿੰਦੇ ਵੀ ਅਸੀਂ ਇੰਨੀ ਦੂਰ ਤੱਕ ਨਾ ਜਾਈਏ, ਵੀ ਸ਼ਹਿਰ ਵਾਸੀਆਂ ਦੇ ਪੈਸੇ ਹਾਈ ਕੋਰਟ 'ਚ ਲੰਬਾ ਕੇਸ ਚੱਲ ਸਕਦਾ, ਹੋ ਸਕਦਾ ਪਹਿਲੀ ਤਰੀਕ ਤੇ ਹੋ ਜਾਵੇ ਫੈਸਲਾ, ਹੋ ਸਕਦਾ ਦੋ ਮਹੀਨਾ ਦੋ ਮਹੀਨੇ ਲੱਗ ਸਕਦੇ ਆ।
ਠੀਕ ਹੈ।
ਪਰ ਸਾਡਾ ਮਕਸਦ ਇਹ ਹੈ ਵੀ ਸ਼ਹਿਰ ਵਾਸੀ ਵੀ ਪਰੇਸ਼ਾਨ ਨੇ, ਕੋਈ ਇਸ ਤੋਂ ਸਾਨੂੰ ਹਿਸਾਬ ਮਿਲ ਜਾਵੇ, ਨਹੀਂ ਮਿਲਦਾ ਤਾਂ ਰੋਜ਼ ਧਰਨੇ ਤੇ ਬੈਠਾ ਜਾਵੇ।
ਠੀਕ।
ਨਹੀਂ, ਹੁਣ ਅੱਜ ਕਿੰਨੇ ਵਜੇ ਤੱਕ ਧਰਨਾ ਜਾਂ ਕਿੱਦਾਂ ਕੀ ਪ੍ਰੋਸੈਸ?
ਅਸੀਂ ਘੰਟਾ ਦੋ ਘੰਟਾ ਰੋਜ਼ ਆਪਣਾ ਇੱਥੇ ਧਰਨੇ ਤੇ ਬੈਠੇ, ਬਿਲਕੁਲ ਹਰ ਰੋਜ਼ ਬੈਠਾਂਗੇ ਜਦ ਤੱਕ ਹਿਸਾਬ ਨਹੀਂ ਮਿਲਦਾ।
ਅੱਛਾ, ਰੋਜ਼ ਰੋਜ਼ ਬੈਠੂਗੇ? ਹਾਂ, ਡੇਲੀ ਕੇ ਦੋ ਘੰਟੇ। ਠੀਕ ਹੈ।
ਠੀਕ।
नहीं, कोर्ट ਤੁਸੀਂ ਨਹੀਂ ਜਾਣਾ, ਹਾਈ ਕੋਰਟ ਜਾਣਾ ਤੁਸੀਂ?
ਮੈਂ ਤੁਹਾਨੂੰ ਦੱਸਿਆ ਜੀ, ਹਾਈ ਕੋਰਟ ਜਾਣ ਦਾ ਵੀ ਪ੍ਰੋਸੈਸ ਜਿਹੜਾ ਹੈਗਾ ਉਹ ਵੀ ਕਰਾਂਗੇ।
ਜੇਕਰ ਨਾਮ ਬਣਿਆ ਕੰਮ ਪਿਆ ਉਹ।
ਹਾਈ ਕੋਰਟ ਜਾਣਾ।
ਲਾ ਲਓ।
ਅ, ਦੱਸ ਦਈਏ ਕਿ
ਆਮ ਆਦਮੀ ਪਾਰਟੀ, ਮੋਦੀ ਸਰਕਾਰ, ਘਪਲੇ ਵਾਲੀ ਸਰਕਾਰ, ਘਪਲੇ ਵਾਲੀ ਸਰਕਾਰ, ਆਮ ਆਦਮੀ ਪਾਰਟੀ।
ਹਾਂ, ਦੱਸ ਦਈਏ ਕਿ ਨਵਾਂ ਸ਼ਹਿਰ ਦੇ ਵਿੱਚ ਨਗਰ ਕੌਂਸਲ ਦਫ਼ਤਰ ਦੇ ਵਿੱਚ ਇਸ ਟਾਈਮ ਜਿਹੜਾ ਆ ਧਰਨਾ ਲੱਗਾ ਹੋਇਆ ਆ, ਜਿਹੜਾ ਕਿ ਕਾਂਗਰਸ ਤੇ ਕੌ- ਕੌਂਸਲ
ਤੁਸੀਂ ਜਦ ਮਰਜ਼ੀ ਆ ਜਾਓ,
ਇੱਕ ਮਿੰਟ ਜੀ।
ਇੱਕ ਹਾਂਜੀ ਚੋਪੜਾ ਕੀ।
ਅਫਸਰ ਇੱਥੇ ਨਹੀਂ ਮਿਲੂ। ਜਿਸ ਜਿਸ ਦਿਨ ਮਰਜ਼ੀ ਆ ਜਾਓ ਨਵਾਂਸ਼ਹਿਰ ਨਗਰ ਕੌਂਸਲ, ਤੁਹਾਨੂੰ ਕੋਈ ਅਫਸਰ ਨਹੀਂ ਮਿਲੂਗਾ।
ਠੀਕ ਹੈ ਜੀ।
ਜਦ ਮਰਜ਼ੀ ਆ ਕੇ ਚੈੱਕ ਕਰ ਲਿਓ, ਤੁਹਾਨੂੰ ਕਦੀ ਈਓ ਸਾਹਿਬ ਜਾਂ ਹੋਰ ਅਫਸਰ ਇੱਥੇ ਨਹੀਂ ਮਿਲੂਗੇ।
ਓਕੇ।
ਜਾ ਕੇ ਦੇਖ ਲਓ, ਜਾਂ ਤੋਂ ਬੈਠੇ ਹੋਏ ਨੇ ਆ ਫਾਇਰ ਬ੍ਰਿਗੇਡ ਦਫ਼ਤਰ, ਜਾਂ ਕੇ ਹੋਰ ਨਗਰ ਦਫ਼ਤਰ ਚ ਨਹੀਂ ਬੈਠੇ।
ਓਕੇ, ਇਹਦਾ ਕੀ ਕਾਰਨ ਸਮਝਦੇ ਜੀ?
ਇਹ ਹੁਣ ਇਹ ਦੱਸ ਸਕਦੇ ਜੀ ਕੀ ਕਰਨ।
ਠੀਕ।
ਤੁਹਾਨੂੰ ਕੀ ਲੱਗਦਾ?
ਦਫ਼ਤਰ ਉਹਨਾਂ ਦਾ ਵਾ, ਉਹ ਬੈਠਦੇ ਕਿਉਂ ਨਹੀਂ ਉੱਥੇ? ਫਾਇਰ ਬ੍ਰਿਗੇਡ ਦਫ਼ਤਰ ਕਿਹੜੀ ਕਿਹੜੀ ਚੀਜ਼ ਹੈ ਜੀ?
ਨਹੀਂ, ਤੁਹਾਡੀ ਸੋਚ ਦੇ ਮੁਤਾਬਕ ਕੀ ਰੀਜ਼ਨ ਹੋ ਸਕਦਾ ਬਹਿਣ
ਸਰ, ਰੀਜ਼ਨ ਇਹੀ ਹੈ ਕਿ ਸਾਰਿਆਂ ਨੇ ਜਵਾਬ ਮੰਗਣਾ, ਆਰਟੀਆਈ ਪਾਈਆਂ, ਜਵਾਬ ਉਹਨਾਂ ਕੋਲ ਹੈ ਨਹੀਂ, ਪੇਪਰ ਹੈ ਨਹੀਂ।
ਅਕਾਊਂਟੈਂਟ ਨੇ ਲਿਖ ਕੇ ਦਿੱਤਾ ਹੋਇਆ ਜੀ।
ਇਹ ਇਹ ਹੈ ਸਰ।
ਸੋ ਦੱਸ ਦਈਏ ਕਿ ਨਵਾਂ ਸ਼ਹਿਰ ਨਗਰ ਕੌਂਸਲ ਦਫ਼ਤਰ ਦੇ ਵਿੱਚ ਕਾਂਗਰਸੀ ਕੌਂਸਲਰਾਂ ਤੇ ਕਾਂਗਰਸੀ ਲੀਡਰਾਂ ਵੱਲੋਂ ਧਰਨਾ ਲਾਇਆ ਗਿਆ ਹੈ। ਉਹਦਾ ਕਾਰਨ ਇਹ ਹੈ ਕਿ ਕੁਝ ਸਮਾਂ ਪਹਿਲਾਂ ਜਿਹੜਾ ਆ ਮੂਸਾਪੁਰ ਰੋਡ ਤੇ ਜਿਹੜਾ ਆ ਡੰਪ ਆ, ਕੂੜੇ ਦਾ ਡੰਪ ਆ, ਹਾਂ, ਉਸ ਦੇ ਵਿੱਚ ਮਿੱਟੀ ਪਾਈ ਗਈ ਸੀ ਤੇ ਕੌਂਸਲਰਾਂ ਦਾ ਕਹਿਣਾ ਆ ਤੇ ਕਾਂਗਰਸੀ ਲੀਡਰਾਂ ਦਾ ਜਿਹੜੇ ਉਹਨਾਂ ਦਾ ਕਹਿਣਾ ਹੈ ਕਿ ਉਸ ਦੇ ਵਿੱਚ ਕਈ ਲੱਖ ਦਾ ਜਿਹੜਾ ਘੁਟਾਲਾ ਹੋਇਆ ਆ ਤੇ ਉਸ ਘੁਟਾਲੇ ਦਾ ਜਿਹੜਾ ਆ ਕੋਈ ਜਵਾਬ ਨਹੀਂ ਮਿਲ ਰਿਹਾ, ਨਾ ਹੀ ਕੋਈ ਅਫਸਰ ਜਵਾਬ ਦੇ ਰਿਹਾ, ਨਾ ਹੀ ਕੋਈ ਲੀਡਰ ਜਿਹੜਾ ਇਸ ਮੁੱਦੇ ਨੂੰ ਲੈ ਕੇ ਆਨਸਰ ਦੇ ਰਿਹਾ ਜਿਹੜਾ ਸੱਤੇ ਪੱਖ ਦੇ ਆ। ਸੋ ਇਸ ਦੇ ਵਿਰੋਧ ਦੇ ਚੱਲਦੇ ਅੱਜ ਜਿਹੜੇ ਆ ਨਵਾਂ ਸ਼ਹਿਰ ਕਾਂਗਰਸ ਅਹ, ਪਾਰਟੀ ਦੇ ਲੀਡਰ ਤੇ ਕੌਂਸਲਰ ਉਹਨਾਂ ਵੱਲੋਂ ਜਿਹੜਾ ਆ ਕਮੇਟੀ ਘਰ ਦੇ ਵਿੱਚ ਧਰਨਾ ਦਿੱਤਾ ਗਿਆ ਹੈ ਤੇ ਪਾਰਸ਼ਦ ਪ੍ਰਵੀਨ ਭਾਟੀਆ ਤੇ ਉਹਨਾਂ ਦੀ ਟੀਮ ਨੇ ਦੱਸਿਆ ਹੈ ਕਿ ਜਿਹੜਾ ਇਹ ਧਰਨਾ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਜਾਰੀ ਰਹੇਗਾ ਜਦੋਂ ਤੱਕ ਕੌਂਸਲ ਅਧਿਕਾਰੀਆਂ ਵੱਲੋਂ ਇਸ ਮਿੱਟੀ ਦੇ ਮੁੱਦੇ ਦੇ ਉੱਤੇ ਜਿਹੜੇ ਆ ਜਵਾਬ ਨਹੀਂ ਦਿੱਤੇ ਜਾਣਗੇ।